ਨਮਸਕਾਰ, ਜੈ ਸ਼੍ਰੀ ਰਾਮ। ਸਾਰਿਆਂ ਦਾ ਧੰਨਵਾਦ ਕਰਦਾ ਮੈਂ ਜਿਹੜੇ ਸਾਡੇ ਸ਼ਾਰਟ ਕਾਲ ਨੋਟਿਸ ਤੇ ਅੱਜ ਤੁਸੀਂ ਸਾਰੇ ਜਣੇ ਪਹੁੰਚੇ ਹੋ। ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਅਹਿਮ ਮੁੱਦਾ ਹੈ, ਜਿਹੜੇ ਸਾਡੇ ਆਦਰਨੀय ਨੇਤਾ, ਸਾਡੇ ਦੇਸ਼ ਦੇ ਐਲਓਪੀ ਸ਼੍ਰੀ ਰਾਹੁਲ ਗਾਂਧੀ ਜੀ ਨੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਹੋਏ ਜੋ ਇਲੈਕਸ਼ਨ ਕਮਿਸ਼ਨ ਨੂੰ ਘੇਰਿਆ ਹੈ, ਸਤਾਰਾਂ ਸਤੰਬਰ ਨੂੰ ਉਹਨਾਂ ਦੇ ਖਿਲਾਫ ਜੋ ਪ੍ਰੈਸ ਕਾਨਫਰੰਸ ਕਰੀ ਹੈ, ਜੋ ਦਸਤਾਵੇਜ਼ ਉਹਨਾਂ ਨੇ ਜਾਰੀ ਕਰੇ ਸੀ, ਜਿਸ ਹਿਸਾਬ ਨਾਲ ਮੋਦੀ ਸਰਕਾਰ, ਜਿਸ ਹਿਸਾਬ ਨਾਲ ਬੀਜੇਪੀ ਸਰਕਾਰ ਵੋਟਾਂ ਦੀ ਹੇਰਫੇਰ ਕਰ ਰਹੀ ਹੈ, ਵੋਟਾਂ ਦੀ ਚੋਰੀ ਕਰ ਰਹੀ ਹੈ, ਉਸ ਚੀਜ਼ ਨੂੰ ਲੈ ਕੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਪੂਰੇ ਸੂਬੇ ਦੇ ਵਿੱਚ, ਪੂਰੇ ਪੰਜਾਬ ਭਰ ਦੇ ਵਿੱਚ ਵੋਟ ਚੋਰੀ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕਰੀ ਹੈ, ਦਸਤਖਤ ਅਭਿ- ਅਭਿਆਨ ਸ਼ੁਰੂ ਕਰਿਆ ਹੈ, ਜਿਹਦੇ ਵਿੱਚ ਅਸੀਂ ਇਹ ਸਾਰੇ ਫਾਰਮਸ ਲੈ ਕੇ, ਆ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਫਾਰਮ ਲੈ ਕੇ ਅਸੀਂ ਪਿੰਡਾਂ ਦੇ ਵਿੱਚ, ਆਪਦੇ ਹਲਕਾ ਧੂਰੀ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਤਮਾਮ ਸਾਰੇ ਸਾਥੀਆਂ ਕੋਲੇ ਲੈ ਕੇ ਜਾ ਰਹੇ ਹਾਂ, ਤਾਂ ਕਿ ਇਸ ਚੀਜ਼ ਤੇ ਅਸੀਂ ਉਹਨਾਂ ਦੇ ਸਾਈਨ ਕਰਾ ਸਕੀਏ ਔਰ ਇਹ ਸਾਰਾ ਡਾਟਾ ਸਾਡੇ ਨੇਤਾ ਰਾਹੁਲ ਗਾਂਧੀ ਜੀ ਲੋਕ ਸਭਾ ਵਿੱਚ ਪੇਸ਼ ਕਰ ਸਕਣ ਕਿ ਸਾਡੇ ਨਾਗਰਿਕ ਜਿਹੜੇ ਹੁਣ ਇਸ ਸਮੇਂ ਪੂਰੇ ਜਾਗਰੂਕ ਹੋ ਚੁੱਕੇ ਹੈ ਕਿ ਜਿਸ ਹਿਸਾਬ ਨਾਲ ਉਹਨਾਂ ਦੇ ਨਾਲ ਵੋਟ ਚੋਰੀ ਕੀਤੀ ਗਈ ਹੈ, ਉਹਦੇ ਖਿਲਾਫ ਕਿੰਨੇ ਲੋਕ ਰਾਹੁਲ ਗਾਂਧੀ ਦੇ ਨਾਲ ਹਨ। ਕਿਉਂਕਿ ਸਤਾਰਾਂ ਸਤੰਬਰ ਨੂੰ ਸਾਹਿਬ ਰਾਹੁਲ ਜੀ ਨੇ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕਰੀ ਸੀ ਇੰਦਰਾ ਭਵਨ ਦਿੱਲੀ ਵਿੱਚ, ਜਿਹਦੇ ਵਿੱਚ ਦਸਤਾਵੇਜ਼ ਦਿਖਾਏ ਸਨ ਕਿਵੇਂ ਕਰਨਾਟਕਾ ਦੀ ਇੱਕ ਲੋਕ ਸਭਾ ਸੀਟ ਦੇ ਉੱਪਰ ਇੱਕ ਲੱਖ ਵੋਟ ਦੀ ਚੋਰੀ ਹੁੰਦੀ ਹੈ ਔਰ ਉੱਥੇ ਜਿਹੜਾ ਬੰਦਾ ਜਿੱਤਦਾ, ਕੁਝ ਕੁ ਹਜ਼ਾਰਾਂ ਵੋਟਾਂ ਤੇ ਜਿੱਤਦਾ ਹੈ। ਉਹਦੇ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਭੇਜਿਆ ਸੀ। ਉਹੀ ਇਲੈਕਸ਼ਨ ਕਮਿਸ਼ਨ ਛੇ ਦਿਨਾਂ ਬਾਅਦ ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਡਾਟਾ ਰਿਲੀਜ਼ ਕਰਦਾ ਹੈ ਕਿ ਆਧਾਰ ਕਾਰਡ ਤੇ ਮੋਬਾਈਲ ਦੇ ਨਾਲ ਜਿਨ੍ਹਾਂ ਦੇ ਫੋਨ ਲਿੰਕਡ ਅਪ ਹੈ, ਉਹ ਜਿਹੜੇ ਵੋਟਰ ਕਾਰਡ, ਆਧਾਰ ਔਰ ਫੋਨ ਲਿੰਕਡ ਅਪ ਹੈ, ਉਹਦੇ ਵਿੱਚੋਂ ਇੱਕ ਉਹਨਾਂ ਨੇ ਜਾਲੀ ਦਸਤਾਵੇਜ਼ ਕੱਢਿਆ ਸੀ, ਜਿਹਦੇ ਵਿੱਚ ਛੇ ਹਜ਼ਾਰ ਵੋਟਾਂ ਦਾ ਇੱਕੋ ਹੀ ਨੰਬਰ ਲਿੰਕ ਸੀ, ਜਿਹਦਾ ਨਾਮ ਸੀਗਾ ਗੋਦਾ ਭਾਈ। ਗੋਦਾ ਭਾਈ ਦੇ ਨਾਮ ਨਾਲ ਇੱਕ ਮੋਬਾਈਲ ਨੰਬਰ ਰਜਿਸਟਰਡ ਸੀ, ਜਿਹਦੇ ਵਿੱਚ ਛੇ ਹਜ਼ਾਰ ਵੋਟਾਂ ਦੀ ਹੇਰਫੇਰ ਇੱਕੋ ਨੰਬਰ ਤੋਂ ਹੋਈ ਹੈ। ਜੇ ਇੱਕ ਨੰਬਰ ਛੇ ਹਜ਼ਾਰ ਵੋਟਾਂ ਨਾਲ ਤਾਲਮੇਲ ਕਰ ਸਕਦਾ ਹੈ, ਹੇਰਫੇਰ ਕਰ ਸਕਦਾ ਹੈ, ਤਾਂ ਸਮਝ ਲਓ ਕਿੰਨੇ ਕੁ ਨੰਬਰ ਭਾਜਪਾ ਦੀ ਇਹ ਮਖੌਟੀ ਔਰ ਫੇਕੂ ਸਰਕਾਰ ਨੇ ਚਲਾਏ ਹੋਣੇ ਹੈ। ਉਹਦੇ ਤਹਿਤ ਅਸੀਂ ਅੱਜ ਪੰਜਾਬ ਦੇ ਸੂਬਾ ਭਰ ਵਿੱਚ ਔਰ ਸਾਡੇ ਹਲਕਾ ਧੂਰੀ ਵਿੱਚ ਸਾਡੇ ਬਲਾਕ ਪ੍ਰਧਾਨ ਸਤੀਸ਼ ਜਿੰਦਲ ਔਰ ਲਖਵੀਰ ਬਮਾਲ ਦੀ ਅਗਵਾਈ ਦੇ ਹੇਠ ਔਰ ਸਾਡੇ ਤਮਾਮ ਸਾਰੇ ਕਾਂਗਰਸੀ ਲੀਡਰਸ਼ਿਪ ਦੇ ਨਾਲ, ਬਲਾਕ ਦੀ ਕਮੇਟੀਆਂ ਦੇ ਨਾਲ ਅਸੀਂ ਵੱਖ-ਵੱਖ ਪਿੰਡਾਂ 'ਚ ਜਾ ਰਹੇ ਹਾਂ, ਸਾਰੇ ਵਾਰਡਾਂ ਵਿੱਚ ਜਾ ਰਹੇ ਹਾਂ ਔਰ ਆਪਣੇ ਸਾਰੇ ਨਾਗਰਿਕਾਂ ਤੋਂ ਇਹ ਦਸਤਾਵੇਜ਼ ਉਹਨਾਂ ਨੂੰ ਪੜ੍ਹਾ ਕੇ, ਉਹਨਾਂ ਤੋਂ ਸਾਈਨ ਕਰਾ ਕੇ ਇਹ ਡਾਟਾ ਅਸੀਂ ਆਦਰਨੀय ਰਾਹੁਲ ਗਾਂਧੀ ਨੂੰ ਸੌਂਪਣਾ ਹੈ। ਔਰ ਮੈਂ ਅਪੀਲ ਕਰਦਾ ਮੇਰੇ ਧੂਰੀ ਹਲਕੇ ਦੇ ਸਾਰੇ ਸਾਥੀਆਂ ਸਹਿਬਾਨਾਂ ਨੂੰ, ਮੇਰੇ ਸਾਰੇ ਵੋਟਰ ਸਹਿਬਾਨਾਂ ਨੂੰ, ਅਸੀਂ ਕੱਲੀ ਕੱਲੀ ਵੋਟਰ ਸੂਚੀ ਵੀ ਆਇਡੈਂਟੀਫਾਈ ਕਰਨੀ ਹੈ, ਕਿਉਂਕਿ ਹੁੰਦਾ ਕੀ ਹੈ ਕਿ ਬੰਦੇ ਨੂੰ ਮਰੇ ਨੂੰ ਵੀਹ ਸਾਲ ਹੋ ਜਾਂਦੇ ਹੈ, ਪਰ ਉਹਦੀ ਵੋਟ ਅੱਜ ਵੀ ਵੋਟਰ ਸੂਚੀਆਂ 'ਚ ਬੋਲਦੀ ਹੈ। ਔਰ ਜਿਹੜਾ ਵਿਅਕਤੀ ਜਿਉਂਦਾ ਹੁੰਦਾ ਹੈ, ਉਹ ਅੱਸੀ ਨੱਬੇ ਸਾਲ ਦੀ ਉਮਰ ਹੈ, ਉਹ ਹਜੇ ਵੋਟ ਪਾਉਣ ਜਾਂਦਾ, ਉਹ ਤੋਂ ਪਹਿਲਾਂ ਉਹਦੀ ਵੋਟ ਭੁਗਤ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਦੇ ਖੁਲਾਸੇ ਕਰਨੇ ਹੈ। ਵੋਟਰ ਸੂਚੀਆਂ ਅਸੀਂ ਧੂਰੀ ਦੇ ਵਿੱਚ ਵੀ ਸਾਰੀ ਸਾਡੇ ਬਲਾਕ ਪ੍ਰਧਾਨ, ਸਾਡੇ ਸੀਨੀਅਰ ਮੀਤ ਪ੍ਰਧਾਨ, ਸਾਡੇ ਟਕਸਾਲੀ ਆਗੂ ਸਾਹਿਬਾਨ, ਨਾਦਰ ਅਲੀ ਜੀ ਸਾਹਿਬਾਨ, ਸਾਰਿਆਂ ਨੇ ਇਸ ਚੀਜ਼ ਦੀ ਅਸੀਂ ਡਿਊਟੀ ਲਾਈ ਹੈ। ਦਫ਼ਤਰ 'ਚ ਬਹਿ ਕੇ ਇਹ ਵੋਟਰ ਸੂਚੀ ਆਇਡੈਂਟੀਫਾਈ ਕਰਦੇ ਹੈ। ਜਿੱਥੇ ਕਿਤੇ ਕਾਲਾ ਮਾਲਾ ਇਹਨਾਂ ਦਾ ਸਾਨੂੰ ਦਿਖਿਆ, ਉੱਥੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਭੇਜਾਂਗੇ ਔਰ ਨਾਲ ਹੀ ਅਸੀਂ ਉਸ ਚੀਜ਼ ਦੇ ਜਿਹੜਾ ਸਾਨੂੰ ਮਿਲਣਗੇ ਪ੍ਰੂਫ, ਉਹਦੇ ਤਹਿਤ ਅਸੀਂ ਰਾਹੁਲ ਗਾਂਧੀ ਦੇ ਤਾਈਂ ਪਹੁੰਚਾਵਾਂਗੇ ਤਾਂ ਕਿ ਉਹ ਲੋਕ ਸਭਾ 'ਚ ਇਹ ਮੁੱਦਾ ਉਜਾਗਰ ਕਰ ਸਕਣ।
ਅੱਗੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ, ਉਸ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਹੈ, ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਚੋਣ ਮੈਦਾਨ ਵਿੱਚ ਉਤਰੇਗੀ?
ਦੇਖੋ, ਕਾਂਗਰਸ ਪਾਰਟੀ ਬਹੁਤ ਤਿਆਰੀ ਦੇ ਨਾਲ ਇਸ ਵੇਲੇ ਕੰਮ ਕਰ ਰਹੀ ਹੈ ਔਰ ਅਸਲੀ ਕੋਈ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਹੈ ਤਾਂ ਉਹ ਕਾਂਗਰਸ ਪਾਰਟੀ ਹੈ। ਚਾਹੇ ਉਹ ਹੜ੍ਹਾਂ ਦੇ ਵਿੱਚ ਜਾਣ ਦੀ ਗੱਲ ਹੋਵੇ, ਚਾਹੇ ਉਹ ਲੋਕਾਂ ਦੇ ਮੁੱਦਿਆਂ ਨੂੰ ਉਜਾਗਰ ਕਰਨ ਦੀ ਗੱਲ ਹੋਵੇ, ਹਰ ਚੀਜ਼ ਤੇ ਕਾਂਗਰਸ ਪਾਰਟੀ ਫਰੰਟ ਫੁੱਟ ਤੇ ਆ ਕੇ ਲੋਕਾਂ ਦੇ ਨਾਲ ਖੜ ਰਹੀ ਹੈ। ਔਰ ਰਹੀ ਗੱਲ ਦੋ ਹਜ਼ਾਰ ਸਤਾਈ ਦੀ, ਜੋ ਅੱਜ ਆਮ ਘਰਾਂ ਦੀ ਗੱਲ ਹੈ, ਜੋ ਅੱਜ ਪਿੰਡਾਂ ਦੀ ਸੱਥਾਂ ਦੀ ਗੱਲ ਹੈ, ਜੋ ਅੱਜ ਇੱਕ ਨਾਈ ਦੀ ਦੁਕਾਨ ਤੇ ਜਦ ਅਸੀਂ ਬਹਿ ਕੇ ਬਾਲ ਕਟਾਉਣੇ ਹੈ, ਕਿਸੇ ਬਾਰਬਰ ਦੇ ਸਲੂਨ ਤੇ ਬਹਿੰਦੇ ਹੈ, ਕਿਤੇ ਚਾਹ ਦੀ ਰੇਹੜੀ ਤੇ ਚਾਹ ਪੀਂਦੇ ਹੈ, ਹਰ ਵਿਅਕਤੀ ਇੱਕੋ ਗੱਲ ਆਖ ਰਿਹਾ ਵੀ ਆਉਣ ਵਾਲਾ ਸਮਾਂ ਕਾਂਗਰਸ ਦਾ ਹੈ, ਦੋ ਹਜ਼ਾਰ ਸਤਾਈ 'ਚ ਕਾਂਗਰਸ ਦੀ ਸਰਕਾਰ ਤੈਅ ਹੈ।
ਸ਼ੁਭੀ ਦੀ ਗੱਲ ਕੀਤੀ ਜਾਵੇ ਧੂਰੀ ਦੇ ਵਿੱਚ, ਧੂਰੀ ਵਿੱਚ ਤੁਹਾਡੇ ਤਿੰਨ ਪਾ ਬੱਲਿਆਂ ਵੱਲੋਂ ਜਿਹੜੀ ਕਾਂਗਰਸ ਦੀ ਚੋਣ ਨੂੰ ਲੈ ਕੇ, ਮਹਿਮ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਨੇ, ਤੁਸੀਂ ਹੋ ਗਏ, ਗੋਲਡੀ ਹੋ ਗਏ, ਮਤਲਬ ਕਿ ਸਾਰੇ ਤੁਸੀਂ ਇਕੱਠੇ ਹੋਵੋਗੇ? ਅਗਰ ਇੱਕ ਬੰਦੇ ਨੂੰ ਟਿਕਟ ਮਿਲ ਜਾਂਦੀ ਹੈ ਕਿ ਤਾਂ ਇੱਕ ਥੱਲੇ ਇੱਕ ਛੱਤ ਥੱਲੇ ਇੱਕ ਚੋਣ ਲੜੋਗੇ ਜਾਂ ਅਲੱਗ ਅਲੱਗ?
ਦੇਖੋ ਸਰ, ਪਹਿਲੀ ਗੱਲ ਤਾਂ ਤਿੰਨ ਨਹੀਂ, ਧੂਰੀ 'ਚ ਪੰਜਾਹ ਉਮੀਦਵਾਰ ਹੋਣਗੇ। ਜਿਹੜਾ ਭਲਵਾਨ ਤਕੜਾ ਹੋਊਗਾ, ਪਾਰਟੀ ਟਿਕਟ ਉਹਨੂੰ ਦੇਵੇਗੀ, ਚਾਹੇ ਉਹ ਕੋਈ ਮਰਜ਼ੀ ਹੋਵੇ। ਮੇਰਾ ਇੱਕੋ ਹੀ ਹੈ ਕਿ ਮੈਂ ਕਾਂਗਰਸ ਦਾ ਹਾਂ ਔਰ ਕਾਂਗਰਸ ਦਾ ਸੀ ਔਰ ਕਾਂਗਰਸ ਦਾ ਰਵਾਂਗਾ, ਕਿਉਂਕਿ ਦੋ ਤਰ੍ਹਾਂ ਦੇ ਇਨਸਾਨ ਹੁੰਦੇ, ਇੱਕ ਹੁੰਦੇ ਕਾਂਗਰਸ ਕੇ, ਇੱਕ ਹੁੰਦੇ ਕਾਂਗਰਸ ਮੇ। ਹਮ ਕਾਂਗਰਸ ਕੇ ਐਸਾ, ਸਾਨੂੰ ਕਾਂਗਰਸ ਕਿੱਥੇ ਮਰਜ਼ੀ ਡਿਊਟੀ ਲਾ ਦੇ, ਅਸੀਂ ਕਾਂਗਰਸ ਦਾ ਝੰਡਾ ਚੱਕ ਕੇ ਫਿਰਾਂਗੇ। ਅਗਰ ਸ਼ੁਭੀ ਦੀ ਮਿਹਨਤ ਦੇ ਥੱਲੇ ਕਾਂਗਰਸ ਜਿੱਤਦੀ ਹੋਵੇ ਤਾਂ ਸ਼ੁਭੀ ਹੱਸਦੇ ਹੱਸਦੇ ਕਾਂਗਰਸ ਦਾ ਝੰਡਾ ਚੱਕ ਕੇ ਘਰ ਘਰ ਫਿਰੇਗਾ ਸਾਹਿਬ।
ਕਹਿਣ ਦਾ ਮਤਲਬ ਵੀ ਕਿਸੇ ਹੋਰ ਨੂੰ ਟਿਕਟ ਮਿਲਦੀ, ਤੁਸੀਂ ਉਹਨਾਂ ਨਾਲ ਖੜੋਗੇ?
ਜਿਹਨੂੰ ਕਾਂਗਰਸ ਟਿਕਟ ਦੂ, ਮੈਂ ਤਾਂ ਉਹਦੇ ਨਾਲ ਖੜੂੰਗਾ ਜੀ, ਚਾਹੇ ਉਹ ਤੁਸੀਂ ਹੋਵੋ ਜੋਲੀ ਸਾਹਿਬ, ਤੁਹਾਡਾ ਝੰਡਾ ਚੱਕ ਕੇ ਫਿਰਾਂਗੇ। ਅਸੀਂ ਕਾਂਗਰਸ ਦੇ ਹਾਂ, ਅਸੀਂ ਕਾਂਗਰਸ ਲਈ ਕੰਮ ਕਰਨ ਵਾਲੇ ਵਿਅਕਤੀ ਹਾਂ। ਅਸੀਂ ਇੱਕ ਵਿਅਕਤੀ ਵਿਸ਼ੇਸ਼ ਲਈ ਜਾਂ ਮੈਂ ਆਪਣੀ ਦੁਕਾਨ ਚਲਾਉਣ ਲਈ ਕਹਾਂ ਵੀ ਇਹ ਮੇਰੇ ਬੰਦੇ ਹੈ, ਤੂੰ ਉਹਨੂੰ ਚਾਹ ਨਹੀਂ ਪਿਲਾਉਣੀ, ਕਾਂਗਰਸ ਦੇ ਬੰਦੇ ਹੈ ਔਰ ਕਾਂਗਰਸ ਦੇ ਨਾਲ ਹੀ ਖੜਾਂਗੇ।